ਹਰਿਆਣਾ ਦੇ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਸੂਬਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਮੋਹੜੀ 4 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਿਤ ਹੋਣਗੇ। ਉਸ ਤੋਂ ਪਹਿਲਾਂ ਸਿਰਫ ਅੱਧਾ ਮਿੰਟ ਸੁਖਮਨਪ੍ਰੀਤ ਸਿੰਘ ਨਾਰੇ ਜਿਹੜੇ ਨੇ ਉਹ ਲਾਉਣੇ ਚਾਹੁੰਦਾ ਜੀ। ਆਓ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ, ਪੰਜਾਬ ਸਰਕਾਰ, ਇਨਕਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੇਟਾ ਜੀ। ਹੁਣ ਸਰਦਾਰ ਅਮਰਜੀਤ ਸਿੰਘ ਜੀ ਮੋਹੜੀ, ਉਸ ਤੋਂ ਬਾਅਦ ਸਰਦਾਰ ਜਸਵਿੰਦਰ ਸਿੰਘ ਜੀ ਲੌਂਗੋਵਾਲ, ਸੂਬਾ ਪ੍ਰਧਾਨ ਬੀਕੇਯੂ ਏਕਤਾ ਆਜ਼ਾਦ, ਉਹ ਤਿਆਰ ਰਹਿਣ।
ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ, ਮੇਰੀ ਮਾਤਾ ਔਰ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੰਨੀ ਗਰਮੀ ਦੇ ਵਿੱਚ ਆਪਣੇ ਹੱਕੀ ਕਾਨੂੰਨ ਬਣਵਾਉਣ ਵਾਸਤੇ ਇੱਥੇ ਡਟੇ ਹੋਏ ਹਾਂ। ਅੱਜ ਆਪਣੇ ਅੰਦੋਲਨ ਨੂੰ ਲਗਾਤਾਰ 100 ਦਿਨ ਹੋ ਗਏ ਨੇ। ਸਰਕਾਰਾਂ ਬਹੁਤ ਚਾਹੁੰਦੀਆਂ ਸੀ ਵੀ ਇਹ ਲੋਕ ਉੱਠ ਜਾਣਗੇ, ਡਰ ਜਾਣਗੇ, ਅੱਕ ਜਾਣਗੇ, ਹਾਰ ਜਾਣਗੇ, ਲੇਕਿਨ ਆਪ ਲੋਕਾਂ ਦੇ ਜਜ਼ਬੇ ਦੇ ਅੱਗੇ ਸਰਕਾਰਾਂ ਝੁਕ ਗਈਆਂ ਹਨ, ਸਰਕਾਰਾਂ ਹਿੱਲ ਗਈਆਂ ਹਨ। ਵੱਡੇ ਵੱਡੇ ਸੀਐਮ ਬਦਲ ਦਿੱਤੇ ਨੇ, ਗ੍ਰਹਿ ਮੰਤਰੀ ਬਦਲ ਦਿੱਤੇ ਨੇ। ਇਹ ਤੁਹਾਡੇ ਅੰਦੋਲਨ ਦੀਆਂ ਪ੍ਰਾਪਤੀਆਂ ਹਨ। ਅੱਜ ਇਲੈਕਸ਼ਨ ਦਾ ਦੌਰ ਹੈ, ਸਾਰੇ ਸਾਥੀਆਂ ਨੂੰ ਫਿਕਰ ਹੈ ਵੀ ਮੋਦੀ ਹਰਾਣਾ ਹੈ, ਲੇਕਿਨ ਆਪਾਂ ਨੇ ਫਿਕਰ ਕਰਨਾ ਹੈ ਵੀ ਆਪਾਂ ਨੇ ਆਪਣੇ ਹੱਕ ਦੇ ਕਾਨੂੰਨ ਕਿਸ ਤਰ੍ਹਾਂ ਬਣਵਾਉਣੇ ਹਨ। ਕੀ ਸਰਕਾਰਾਂ ਬਦਲ ਕੇ ਸਾਡੇ ਹੱਕ ਦੇ ਕਾਨੂੰਨ ਬਣ ਜਾਣਗੇ? ਠੀਕ ਹੈ, ਜਿੱਥੇ 10 ਸਾਲ ਦੀ ਤਸ਼ੱਦਦ ਦੇ ਬਦਲੇ ਵੀ ਸਰਕਾਰਾਂ ਤੋਂ ਲੈਣੇ ਨੇ, ਲੇਕਿਨ ਇੰਨੇ ਅਵੇਸਲੇ ਨਾ ਹੋ ਜਾਓ ਵੀ ਆਪਾਂ ਸਰਕਾਰਾਂ ਬਦਲ ਕੇ ਘਰ ਬੈਠ ਜਾਈਏ ਵੀ ਸਾਡੇ ਹੱਕ ਦੇ ਕਾਨੂੰਨ ਬਣ ਜਾਣਗੇ। ਨਹੀਂ, ਆਪ ਲੋਕਾਂ ਨੂੰ ਇਸੇ ਤਰ੍ਹਾਂ ਇਕੱਠ ਕਰ ਕਰਕੇ ਆਪਣੇ ਹੱਕ ਦੇ ਕਾਨੂੰਨ ਬਣਾਉਣੇ ਪੈਣਗੇ। 75 ਸਾਲ ਦੇ ਵਿੱਚ ਕਿਸਾਨ ਤੇ ਮਜ਼ਦੂਰ ਦੇ ਹੱਕ ਦਾ ਕੋਈ ਵੀ ਕਾਨੂੰਨ ਨਹੀਂ ਬਣਿਆ। ਜਿੰਨੇ ਕਾਨੂੰਨ ਬਣੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਤੇ ਤੁਹਾਡੇ ਖਿਲਾਫ ਬਣੇ ਹਨ, ਚਾਹੇ ਉਹ ਤੁਹਾਡੀਆਂ ਜ਼ਮੀਨਾਂ ਖੋਸਣ ਦੀ ਗੱਲ ਹੈ, ਚਾਹੇ ਤੁਹਾਡੇ ਰੇਟਾਂ ਦੀ ਗੱਲ ਹੈ, ਚਾਹੇ ਤੁਹਾਨੂੰ ਪੜ੍ਹਾਈ ਤੋਂ ਦੂਰ ਰੱਖਣ ਦੀ ਗੱਲ ਹੈ। ਸਾਰੀ ਦੀ ਸਾਰੀ ਕੋਝੀ ਹਰਕਤਾਂ ਸਰਕਾਰਾਂ ਤੇ ਕਾਰਪੋਰੇਟ ਘਰਾਣਿਆਂ ਨੇ ਮਿਲ ਕੇ ਤੁਹਾਡੇ ਖਿਲਾਫ ਰਚੀਆਂ ਹਨ। ਆਪਾਂ ਨੇ ਆਪਣੇ ਹੱਕਾਂ ਦੇ ਕਾਨੂੰਨ ਬਣਾਉਣ ਵਾਸਤੇ ਆਪਾਂ ਨੇ ਜਥੇਬੰਦੀਆਂ ਦੇ ਨਾਲ ਜੁੜ ਕੇ ਰਾਜਨੀਤਿਕ ਪਾਰਟੀਆਂ ਨੂੰ ਸਬਕ ਸਿਖਾਉਂਦੇ ਹੋਏ ਬੜੀ ਖੁਸ਼ੀ ਹੁੰਦੀ ਹੈ। 2020 ਦੇ ਅੰਦੋਲਨ ਤੋਂ ਪਹਿਲਾਂ।
ਇਹ ਲੀਡਰ ਜਦ ਪਿੰਡ ਦੇ ਵਿੱਚ ਆਉਂਦੇ ਸੀ, ਸਾਰਾ ਪਿੰਡ ਪਾਣੀ ਭਰਦਾ ਸੀ। ਲੇਕਿਨ 2000 ਦੇ ਅੰਦੋਲਨ ਨੇ ਦੁਨੀਆ ਨੂੰ ਦਿਖਾਇਆ ਹੈ, ਇਹਨਾਂ ਲੀਡਰਾਂ ਨੂੰ ਰਸਤੇ ਪਾਇਆ ਹੈ। ਤੁਸੀਂ ਬਹੁਤ ਪੜਵਾਕੇ ਲੋਕ ਹੋ ਜਿਨ੍ਹਾਂ ਨੇ ਇਸ ਹਿੰਦੁਸਤਾਨ ਦੇ ਲੋਕਾਂ ਨੂੰ ਜਗਾਇਆ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੀ ਜ਼ਮੀਨਾਂ ਬਚਾਉਣ ਦਾ ਕੰਮ ਤੁਸੀਂ ਕੀਤਾ ਹੈ। ਅੱਜ ਆਪਾਂ ਨੇ MSP guarantee ਦਾ ਕਾਨੂੰਨ ਬਣਵਾਉਣਾ ਹੈ, ਭੂਮੀ ਅਧਿਗ੍ਰਹਿਣ 2013 ਲਾਗੂ ਕਰਾਉਣਾ ਹੈ, ਪ੍ਰਾਈਵੇਟ ਬਿਜਲੀ ਬਿੱਲ ਰੱਦ ਕਰਾਉਣਾ ਹੈ। ਮੇਰਾ ਕਿਸਾਨ ਤੇ ਮਜ਼ਦੂਰ ਘੱਟ ਤੋਂ ਘੱਟ ਰੇਟ ਤੇ ਫਸਲ ਵੇਚ ਕੇ, ਮਜ਼ਦੂਰ ਨੇ ਘੱਟ ਤੋਂ ਘੱਟ ਰੇਟ ਤੇ ਮਿਹਨਤ ਕਰਕੇ ਇਸ ਦੇਸ਼ ਦਾ ਨਿਰਮਾਣ ਕੀਤਾ ਹੈ। ਇਸ ਦੇਸ਼ ਦੇ ਨਿਰਮਾਣ ਵਾਸਤੇ ਆਪਣੇ ਪੇਟ ਨੂੰ ਬੰਨ੍ਹ ਕੇ ਰੱਖਿਆ ਹੈ, ਭੁੱਖਾ ਸੋਇਆ ਹੈ, ਭੁੱਖੇ ਮਿਹਨਤ ਕਰੀ ਹੈ। ਉਸ ਨੂੰ ਆਪਾਂ ਨੇ 10,000 ਰੁਪਏ ਪ੍ਰਤੀ ਮਾਹ ਪੈਨਸ਼ਨ ਦਿਵਾਣੀ ਹੈ। ਇਹ ਰਾਜਨੀਤਿਕ ਪਾਰਟੀਆਂ ਇਹ ਕੰਮ ਨਹੀਂ ਕਰਨਗੀਆਂ। ਜੇ ਤਿੰਨ ਕਾਨੂੰਨ ਰੱਦ ਹੋਏ ਤਾਂ ਆਪ ਲੋਕਾਂ ਦੇ ਇਕੱਠ ਨੇ ਰੱਦ ਕਰਾਏ ਨੇ। ਜੇ MSP guarantee ਦਾ ਕਾਨੂੰਨ ਬਣੇਗਾ, ਇਹ ਕਾਨੂੰਨ ਆਪ ਦੇ ਹੱਕ ਦੇ ਬਣਨਗੇ, ਇਹ ਆਪ ਦੇ ਇਕੱਠਾਂ ਨੇ ਬਣਵਾਣੇ ਨੇ, ਇਹ ਦੂਜੀਆਂ ਪਾਰਟੀਆਂ ਰਾਜਨੀਤਿਕ ਲੋਕਾਂ ਨੇ ਨਹੀਂ ਬਣਵਾਣੇ। ਆਪ ਨੇ ਦੇਖਿਆ ਹੋਊਗਾ ਪਿਛਲੇ 15 ਦਿਨਾਂ ਦੇ ਵਿੱਚ ਰਾਤ ਨੂੰ ਕੋਈ ਕਿਸੇ ਪਾਰਟੀ ਦੇ ਵਿੱਚ ਸੌਂਦਾ ਹੈ, ਸਵੇਰੇ ਉੱਠ ਕੇ ਕਿਸੇ ਪਾਰਟੀ ਦੇ ਵਿੱਚ ਹੁੰਦਾ ਹੈ ਤੇ ਇਲੈਕਸ਼ਨ ਕਿਸੇ ਹੋਰ ਪਾਰਟੀ ਨਾਲ ਲੜਦਾ ਹੈ। ਇਸ ਕਰਕੇ ਇਹਨਾਂ ਨੂੰ ਤਾਂ ਕੁਰਸੀ ਚਾਹੀਦੀ ਹੈ, ਸਾਨੂੰ ਕੀ ਚਾਹੀਦਾ ਹੈ? ਆਪਣੇ ਬੱਚਿਆਂ ਦਾ ਭਵਿੱਖ ਚਾਹੀਦਾ ਹੈ, ਸਾਨੂੰ ਰੋਜ਼ਗਾਰ ਚਾਹੀਦਾ ਹੈ, ਸਾਨੂੰ ਸੌਖੀ ਪੜ੍ਹਾਈ ਚਾਹੀਦੀ ਹੈ, ਸਾਨੂੰ ਸਸਤਾ ਇਲਾਜ ਚਾਹੀਦਾ ਹੈ। ਉਸ ਵਾਸਤੇ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਤੁਸੀਂ ਕਿੱਥੇ ਖੜਾ ਖੜਾ ਕਰ ਦਿੱਤਾ। ਇਸ ਕਰਕੇ ਆਪ ਸਭ ਲੋਕਾਂ ਦੇ ਕੋਲ ਜੇ ਕੋਈ ਹੋਰ ਨਵਾਂ ਰਸਤਾ ਹੈ, ਦੱਸਣਾ ਜ਼ਰੂਰ ਨਾ ਜਥੇਬੰਦੀਆਂ ਨੂੰ, ਲੇਕਿਨ ਸਾਨੂੰ ਤਾਂ ਇੱਕੋ ਇੱਕ ਨਜ਼ਰ ਆਉਂਦਾ ਹੈ। ਤੁਸੀਂ ਸਭ ਵਰਗਾਂ ਦੇ ਲੋਕਾਂ ਨੂੰ ਇਕੱਠੇ ਕਰਕੇ 140 ਕਰੋੜ ਲੋਕਾਂ ਦੀ ਲੜਾਈ ਨੂੰ ਲੜਨ ਵਾਸਤੇ ਆਪਾਂ ਨੂੰ ਇਕੱਠਾ ਹੋਣਾ ਪਏਗਾ, ਤਾਂ ਇਹ ਸਰਕਾਰਾਂ ਤਾਂ ਹੀ ਸਿੱਧੀਆਂ ਹੋਣਗੀਆਂ। ਇਸ ਕਰਕੇ ਆਪਾਂ ਨੇ ਇਹੋ ਜਿਹਾ ਮਾਹੌਲ ਤਿਆਰ ਕਰਨਾ ਹੈ, ਕੋਈ ਵੀ ਆਉਣ ਵਾਲੀ ਸਰਕਾਰ ਇਹੋ ਜਿਹਾ ਨਾ ਸੋਚ ਸਕੇ ਵੀ ਮੈਂ ਕਿਸਾਨ ਤੇ ਮਜ਼ਦੂਰ ਦੇ ਖਿਲਾਫ ਕੋਈ ਕਾਨੂੰਨ ਬਣਾਵਾਂ। ਜੇ ਕੋਈ ਕਾਨੂੰਨ ਬਣਾਏ, ਫਿਰ ਉਹ ਕਿਸੇ ਧਰਤੀ ਦੇ ਉੱਤੇ ਪੈਰ, ਚਾਹੇ ਉਹ ਪਿੰਡ ਹੈ ਚਾਹੇ ਸ਼ਹਿਰ ਹੈ, ਜਿਹੜੇ ਵਰਗ ਸਾਡੇ ਨਾਲ ਸ਼ਾਮਲ ਨਹੀਂ, ਉਹਨਾਂ ਨੂੰ ਸ਼ਾਮਲ ਵੀ ਕਰਨਾ ਹੈ। ਉਹਨਾਂ ਨੂੰ ਦੱਸਣਾ ਹੈ ਕਿ MSP guarantee ਦਾ ਕਾਨੂੰਨ ਬਲੈਕ ਰੋਕੇਗਾ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਮੁਨਾਫੇ ਨੂੰ ਘੱਟ ਕਰੇਗਾ, ਉਹ MSP guarantee ਦਾ ਕਾਨੂੰਨ ਹੈ। ਦੱਸਣਾ ਹੈ MSP guarantee ਦੇ ਕਾਨੂੰਨ ਦੇ ਕਾਰਨ ਦੋ ਫਸਲਾਂ ਵਿਕਦੀਆਂ ਹਨ ਹਰਿਆਣਾ ਪੰਜਾਬ ਦੇ ਵਿੱਚ, ਉਹਨਾਂ ਦੀ ਕਦੀ ਬਲੈਕ ਨਹੀਂ ਹੁੰਦੀ। ਜਾਂ ਤੁਸੀਂ ਸਰਸੋਂ ਦੇ ਤੇਲ ਜਾਂ ਹੋਰ ਤੇਲਾਂ ਦੀ ਜਾਂ ਦਾਲਾਂ ਦੀ ਬਲੈਕ ਨੂੰ ਰੋਕਣਾ ਹੈ, ਪੂਰੇ ਵਰਗਾਂ ਨੂੰ ਸਮਝਾਉਣਾ ਪਏਗਾ ਕਿ ਤੁਸੀਂ MSP guarantee ਦਾ ਕਾਨੂੰਨ ਬਣਵਾਓ, ਤਾਂ ਕਿ ਜਿਹੜੇ ਕਾਰਪੋਰੇਟ ਘਰਾਣੇ ਕਿਸਾਨਾਂ ਤੋਂ ਘੱਟ ਰੇਟ ਤੇ ਫਸਲ ਖਰੀਦਦੇ ਨੇ ਤੇ ਆਮ ਲੋਕਾਂ ਨੂੰ ਵੱਧ ਰੇਟ ਤੇ ਵੇਚਦੇ ਨੇ, ਜੇ ਤੁਹਾਡੀ ਜੇਬਾਂ ਦੀ ਲੁੱਟ ਨੂੰ ਰੋਕਣਾ ਹੈ, ਆਪਣੀ ਆਮਦਨ ਨੂੰ ਵਧਾਉਣਾ ਹੈ, ਤਾਂ ਆਪ ਸਭ ਲੋਕਾਂ ਨੂੰ MSP guarantee ਦਾ ਕਾਨੂੰਨ ਬਣਾਉਣ ਵਾਸਤੇ ਅੰਦੋਲਨ ਦਾ ਸਮਰਥਨ ਕਰਨਾ ਪਏਗਾ, ਹੋਰ ਕੋਈ ਰਸਤਾ ਲੋਕਾਂ ਆਪ ਕੋਲ ਨਹੀਂ ਹੈਗਾ। ਇਹ ਗੱਲਾਂ ਸਮਝਾਣੀਆਂ ਪੈਣੀਆਂ ਆ। ਇਸ ਕਰਕੇ ਆਪ ਸਭ ਲੋਕਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪਾਣੀ ਦੀ ਛਬੀਲ ਲਾਉਣ ਵਾਲੇ ਮਹਾਂਪੁਰਸ਼ਾਂ ਦਾ, ਪਿੰਡ ਦੀ ਪੰਚਾਇਤਾਂ ਦਾ, ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਲੰਗਰ ਲਾਏ ਉਹਨਾਂ ਸਾਥੀਆਂ ਦਾ, ਜਿਨ੍ਹਾਂ ਸਾਥੀਆਂ ਨੇ ਸ਼ੈੱਡ ਦਾ ਪ੍ਰਬੰਧ ਕੀਤਾ ਉਹਨਾਂ ਸਾਥੀਆਂ ਦਾ, ਸਭ ਦਾ ਦਿਲ ਦੀ ਗਹਿਰਾਈਆਂ ਧੰਨਵਾਦ। ਸਭ ਤੋਂ ਵੱਧ ਧੰਨਵਾਦ ਜਿਹੜੇ ਲੋਕ ਇੰਨੀ ਦੂਰ ਦੂਰ ਤੋਂ ਆ ਕੇ ਆਪਣੇ ਅੰਦੋਲਨ ਨੂੰ ਸਮਰਪਿਤ, ਚੱਲਦਾ ਹੋਏ ਇਲੈਕਸ਼ਨ ਨੂੰ ਛੱਡ ਕੇ, ਰਾਜਨੀਤਿਕ ਪਾਰਟੀਆਂ ਨੂੰ ਤਲੰਜਲੀ ਦੇ ਕੇ ਆਪਣੇ ਅੰਦੋਲਨਾਂ ਨੂੰ ਆਪਣੀ ਹੱਕੀ ਮੰਗਾਂ ਵਾਸਤੇ ਇੱਥੇ ਇੰਨੀ ਗਰਮੀ ਦੇ ਵਿੱਚ ਰੋਜ਼ ਅਖਬਾਰ ਦੇ ਵਿੱਚ ਖਬਰ ਆਉਂਦੀ ਹੈ 45 ਤੋਂ 50 ਡਿਗਰੀ ਤਾਪਮਾਨ ਹੋ ਜਾਏਗਾ, ਲੇਕਿਨ ਦੇਖ ਮੋਦੀ 45 ਦੇ 50 ਡਿਗਰੀ ਦੇ ਤਾਪਮਾਨ ਦੇ ਉੱਤੇ ਮੇਰੀ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਕਿਸ ਤਰ੍ਹਾਂ ਸੇਵਾ ਕਰਕੇ ਆਪਣੇ ਅੰਦੋਲਨ ਨੂੰ ਮਜ਼ਬੂਤ ਕਰ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਰਕਾਰ ਆਵੇ, ਆਪਾਂ ਨੇ ਇਸੇ ਤਰ੍ਹਾਂ ਮਜ਼ਬੂਤੀ ਦੇ ਨਾਲ ਹਰਿਆਣਾ, ਪੰਜਾਬ ਨਹੀਂ ਪੂਰੇ ਦੇਸ਼ ਨੂੰ ਇੱਕ ਕਰਕੇ ਆਪਾਂ ਨੇ ਆਪਣੇ ਅੰਦੋਲਨ ਨੂੰ ਕਾਮਯਾਬ ਕਰਨਾ ਹੈ। ਇਹ ਕੋਈ ਅਤਕਥਨੀ ਨਹੀਂ ਹੈ। ਆਪਣੇ ਅੰਦੋਲਨ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕਰੀਆਂ ਨੇ। ਕੋਈ ਕਹੇ ਵੀ ਕੁਝ ਨਹੀਂ ਮਿਲਿਆ, ਨਹੀਂ, ਗਿਲਾ ਸਾਨੂੰ ਆਪਣੇ ਤੋਂ ਵੀ ਹੈ ਜਿਨ੍ਹਾਂ ਨੇ ਸਾਨੂੰ ਆਰਐਸਐਸ ਦਾ ਦੱਸਿਆ। ਜਦ ਸਾਡੇ ਸ਼ੁਭਕਰਨ ਵਰਗੇ ਨੂੰ ਸ਼ਹੀਦ ਕਰਿਆ, ਫਿਰ ਕੋਈ ਬੋਲ ਉਹਨਾਂ ਦੇ ਕੋਲ ਨਹੀਂ ਨਿਕਲਿਆ ਵੀ ਆਰਐਸਐਸ ਵਾਲਿਆਂ ਨੂੰ ਆਰਐਸਐਸ ਵਾਲਿਆਂ ਨੇ ਮਾਰਤਾ। ਕਿਸੇ ਨੇ ਸਾਨੂੰ ਬੀਜੇਪੀ ਦਾ ਦੱਸਿਆ, ਕਿਸੇ ਨੇ ਸਾਨੂੰ ਆਪ ਪਾਰਟੀ ਦਾ ਦੱਸਿਆ, ਕਿਸੇ ਨੇ ਸਾਨੂੰ ਕਾਂਗਰਸ ਦਾ ਦੱਸਿਆ। ਰੱਖੋ ਹੱਥ ਦਿਲ ਤੇ ਵੀ ਆਪਾਂ ਨੇ ਰਾਜਨੀਤਿਕ ਪਾਰਟੀਆਂ ਦੇ ਕਹਿਣ ਦੇ ਇਹ ਅੰਦੋਲਨ ਲੜਿਆ। ਇਹ ਅੰਦੋਲਨ ਸਮੇਂ ਦੀ ਮੰਗ ਸੀ। ਜੇ ਅਸੀਂ ਅੱਜ ਅੰਦੋਲਨ ਨਾਲ ਲੜਦੇ, ਇਹ ਬੀਜੇਪੀ ਦੀ ਰੱਥ ਰੁਕਣ ਵਾਲੀ ਨਹੀਂ ਸੀ। ਇਹ ਲੋਕ ਬਹੁਤ ਸਾਡੇ ਸਾਥੀ ਅੱਜ ਰਾਜਨੀਤਿਕ ਪਾਰਟੀਆਂ ਨੂੰ ਮਦਦ ਕਰ ਰਹੇ ਨੇ, ਬਹੁਤ ਕੁਝ ਬੋਲ ਰਹੇ ਨੇ, ਲੇਕਿਨ ਜੇ ਸੱਟ ਮਾਰੀ ਹੈ ਹਿੰਦੁਸਤਾਨ ਦੇ ਵਿੱਚ ਇਸ ਚੱਲਦੇ ਅੰਦੋਲਨ ਨੇ, ਤੁਹਾਡੇ 400 ਸਾਥੀਆਂ ਨੇ ਜਿਨ੍ਹਾਂ ਨੇ ਗੋਲੀਆਂ ਖਾਧੀਆਂ, ਤੁਹਾਡੇ ਉਹਨਾਂ ਬੱਚਿਆਂ ਨੇ, ਸ਼ੁਭਕਰਨ ਵਰਗੇ ਨੌਜਵਾਨਾਂ ਨੇ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਔਰ ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਹਿੰਦੁਸਤਾਨ ਦੇ ਲੋਕਾਂ ਨੇ ਕੋਨੇ ਕੋਨੇ ਦੇ ਵਿੱਚ, ਗਲੀ ਗਲੀ ਦੇ ਵਿੱਚ ਬੀਜੇਪੀ ਦੇ ਲੋਕਾਂ ਨੂੰ ਔਰ ਬੀਜੇਪੀ ਸਮਰਥਿਤ ਲੋਕਾਂ ਨੂੰ ਡੰਡਿਆਂ ਨਾਲ, ਸਵਾਲਾਂ ਨਾਲ, ਕਾਲੀ ਝੰਡੀਆਂ ਨਾਲ ਸਵਾਗਤ ਕਰਕੇ ਸ਼ੁਭਕਰਨ ਦੀ ਸ਼ਹਾਦਤ ਨੂੰ ਵਿਅਰਥ ਨਹੀਂ ਜਾਣ ਦਿੱਤਾ ਤੇ ਦੇਸ਼ ਦੇ ਰਾਜਨੀਤਿਕ ਮਾਹੌਲ ਨੂੰ ਬਦਲ ਕੇ ਰੱਖ ਦਿੱਤਾ ਹੈ। ਇਹ ਸਾਡੇ ਅੰਦੋਲਨ ਦੀ ਪ੍ਰਾਪਤੀਆਂ ਹਨ। ਇਸ ਕਰਕੇ ਆਪਾਂ ਨੇ ਆਪਣੇ ਅੰਦੋਲਨ ਨੂੰ ਜਿਵੇਂ ਅੱਜ ਤੁਸੀਂ ਇੱਥੇ ਪਹੁੰਚ ਕੇ ਦੁਨੀਆ ਨੂੰ ਦਿਖਾਇਆ ਹੈ, ਸਾਡਾ ਅੰਦੋਲਨ ਸਿਖਰਾਂ ਤੇ ਹੈ। ਇਸੇ ਤਰ੍ਹਾਂ ਲਗਾਤਾਰ ਆਪਾਂ ਨੇ ਆਪਣੀ ਗਿਣਤੀ ਨੂੰ ਵਧਾ ਕੇ ਆਪਣੇ ਅੰਦੋਲਨ ਨੂੰ ਮਜ਼ਬੂਤੀ ਦੀ ਵੱਲ ਤੇ ਆਪਣੇ ਐਮਐਸਪੀ ਗਰੰਟੀ ਦੇ ਕਾਨੂੰਨ ਬਣਾਉਣ ਤੱਕ ਇਸੇ ਤਰ੍ਹਾਂ ਲੜਦੇ ਰਹਾਂਗੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਸਰਦਾਰ ਅਮਰਜੀਤ ਸਿੰਘ ਜੀ ਮੋਹੜੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਤੁਹਾਡੇ ਨਾਲ ਆਪਣਾ ਸਟੇਜ ਤੋਂ।